ਜੋ ਆਪਾਂ ਦੇਖ ਰਹੇ ਹਾਂ ਵੀ ਆਈਸ ਵਾਲੇ ਜਿੱਥੇ-ਜਿੱਥੇ ਵੀ ਉਹਨਾਂ ਦਾ ਦਾਅ ਲੱਗਦਾ ਆ, ਜਿਹੜਾ ਜਿਹੜਾ ਵੀ ਬੰਦਾ ਉਹਨਾਂ ਦੇ ਰਡਾਰ ਤੇ ਆ, ਉਸ ਨੂੰ ਫੜਨ ਦੇ ਵਿੱਚ ਉਹ ਪਿੱਛੇ ਜਿਹੜਾ ਉਹ ਨਹੀਂ ਹਟ ਰਹੇ। ਅਗਲੀਆਂ ਦੋ ਖਬਰਾਂ ਦੇ ਵਿੱਚ ਤੁਹਾਡੇ ਨਾਲ ਇਹ ਸ਼ੇਅਰ ਕਰਾਂਗੇ ਵੀ ਮਾਰਕਸ ਕੋਲਮੈਨ ਰਾਜ਼ ਇੱਕ ਵੈਨੇਜ਼ੁਏਲਾ ਦਾ ਹੀ ਸੀਗਾ, ਮਿਸਡਿਮੀਨਰ ਦੇ ਲਈ ਕਹਿੰਦੇ ਵੀ ਉਹਨੂੰ ਅਦਾਲਤ ਦੇ ਵਿੱਚ ਨਿਊ ਹੈਂਪਸ਼ਾਇਰ ਦਾ ਨੈਸ਼ੂਆ ਦਾ ਕੋਰਟ ਹਾਊਸ ਆ, ਉੱਥੇ ਉਹ ਪਹੁੰਚਿਆ ਸੀ। ਜਦੋਂ ਪਹੁੰਚਿਆ, ਆਈਸ ਦੇ ਜਿਹੜੇ ਦੋ ਬੰਦੇ ਆ ਉਹ ਸਿਵਲ ਵਰਦੀਆਂ ਦੇ ਵਿੱਚ ਉੱਥੇ ਆਏ, ਉਹਦੇ ਨਾਲ ਲਿਫਟ ਦੇ ਵਿੱਚ ਖੜੇ ਬੈਠੇ ਤੇ ਜਦ ਉਹ ਬਾਹਰ ਨਿਕਲਣ ਲੱਗਾ ਉਹਨੂੰ ਰੋਕ ਲਿਆ, ਡੱਕ ਲਿਆ, ਉਹਨੇ ਭੱਜਣ ਦੀ ਕੋਸ਼ਿਸ਼ ਕੀਤੀ ਤੇ ਉੱਥੇ ਉਹਨੂੰ ਢਾਹ ਲਿਆ ਤੇ ਇੱਕ ਨਾਲ ਉੱਥੇ ਬਜ਼ੁਰਗ ਦਾ ਬਜ਼ੁਰਗ ਜਿਹੜਾ ਉਹ ਬੰਦਾ ਸੀਗਾ ਉਹ ਵੀ ਜਿਹੜਾ ਉੱਥੇ ਡਿੱਗ ਗਿਆ ਹੈਗਾ। ਮਾਰਕੁਐਜ਼ ਕੋਲਮਨ ਰੇਜ਼ ਕਹਿੰਦੇ ਵੀ ਇਸ ਦੇ ਉੱਤੇ D U I ਦੇ ਜਿਹੜੇ ਚਾਰजेस ਆ ਉਹ ਲੱਗੇ ਹੋਏ ਸੀਗੀ। ਸਰਵੇਲੈਂਸ ਜਿਹੜੀ ਵੀਡੀਓ ਆ ਨਿਊ ਹੈਂਪਸ਼ਾਇਰ ਜੁਡੀਸ਼ੀਅਲ ਬ੍ਰਾਂਚ ਨੇ ਰਿਊਟਰਸ ਨੂੰ ਜਿਹੜੀ ਉਹ ਦਿੱਤੀ, ਉਹਦੇ ਵਿੱਚ ਇੱਕ ਸਵੈਟ ਸ਼ਰਟ ਪਾਇਆ ਜਿਸ ਦੇ ਉੱਤੇ A T F ਲਿਖਿਆ ਸੀਗਾ। ਉਸ ਬੰਦੇ ਨੇ ਜਿਹੜਾ ਮਾਰਕਸ ਨੂੰ ਮੋਢੇ ਦੇ ਉੱਤੇ ਹੱਥ ਲਾਇਆ ਐਲੀਵੇਟਰ ਦੇ ਉੱਤੇ ਨਿਕਲਣ ਤੋਂ ਪਹਿਲਾਂ, ਤਾਂ ਫਿਰ ਉਸ ਤੋਂ ਬਾਅਦ ਦੇ ਵਿੱਚ ਉਹ ਭੱਜਣ ਦੀ ਕੋਸ਼ਿਸ਼ ਕੀਤੀ ਤੇ ਉਹਨੂੰ ਰੋਕ ਲਿਆ। A T F ਦਾ ਜੇ ਦੱਸਦੇ ਜਾਈਏ ਤਾਂ ਯੂ ਐਸ ਦੇ ਵਿੱਚ ਮਤਲਬ ਹੁੰਦਾ ਆ Bureau of Alcohol, Tobacco, Firearms and Explosive. ਸੋ ਇਹ ਜਿਹੜੀ ਇਸ ਟਾਈਮ ਜਿਹੜੀ ਖਬਰ ਆਈ ਆ, ਸੋ ਟੈਕਸਸ ਦੇ ਵਿੱਚ ਹੁਣ ਉਸ ਨੂੰ ਕਸਟਡੀ ਦੇ ਵਿੱਚ ਰੱਖਿਆ ਜਿਹੜਾ ਗਿਆ ਆ ਆਈਸ ਦੀ। ਫੜਿਆ ਇਹਨੂੰ ਨਿਊ ਹੈਂਪਸ਼ਾਇਰ ਤੋਂ ਸੀਗਾ ਤੇ ਜਿਹੜਾ ਲੈ ਕੇ ਜਿਹੜਾ ਹਰਜੋਤ ਸਿੰਘ ਜੀ ਇਸ ਨੂੰ ਗਏ ਨੇ ਟੈਕਸਸ ਦੇ ਵਿੱਚ। ਸੋ ਤੁਸੀਂ ਜਿਹੜਾ ਉਹ ਦੇਖ ਸਕਦੇ ਆ ਵੀ ਅਦਾਲਤਾਂ ਦੇ ਵਿੱਚ ਵੀ ਲੋਕਾਂ ਨੂੰ ਜਿਹੜਾ ਉਹ ਫੜਿਆ ਜਾ ਰਿਹਾ ਆ। ਕਈ ਜਿਹੜੀਆਂ ਨਿਊਜ਼ ਏਜੰਸੀਜ਼ ਇਹ ਵੀ ਰਿਪੋਰਟ ਕਰ ਰਹੀਆਂ ਵੀ ਇਸ ਦੇ ਉੱਤੇ ਰਿਮੂਵਲ ਪ੍ਰੋਸੀਡਿੰਗ ਵੀ ਜਿਹੜੇ ਉਹ ਚੱਲ ਰਹੇ ਸੀਗੇ, ਪਰ ਆਪਣੇ ਇੱਕ ਵੱਖਰੇ ਮਾਮਲੇ ਵਿੱਚ ਅਦਾਲਤ ਵਿੱਚ ਆਇਆ ਸੀ, ਜਿਸ ਤੋਂ ਬਾਅਦ ਦੇ ਵਿੱਚ ਉਹਨਾਂ ਨੇ ਉੱਥੋਂ ਇਹਨੂੰ ਚੱਕ ਲਿਆ ਹੈਗਾ ਆ। ਦੂਜੀ ਜਿਹੜੀ ਖਬਰ ਆ ਹਰਜੋਤ ਸਿੰਘ ਜੀ, ਆਪਾਂ ਕੱਲ ਵੀ ਸ਼ੇਅਰ ਕੀਤੀ ਸੀ, ਉਹ ਇੱਕ ਵਾਰੀ ਫੇਰ ਕਰ ਦਿੰਨੇ ਆ, ਕਿਉਂਕਿ ਇਹ ਦਰਸਾਉਣ ਦੀ ਗੱਲ ਆ, ਦੱਸਣ ਦੀ ਗੱਲ ਆ ਵੀ ਇਸ ਟਾਈਮ ਜਿਹੜੇ ਟਰੰਪ ਪ੍ਰਸ਼ਾਸਨ ਹੈ ਕਿਸ ਤਰੀਕੇ ਦੇ ਨਾਲ ਲੋਕਾਂ ਦੇ ਮਗਰ ਜਿਹੜਾ ਉਹ ਜਾ ਰਹੇ ਆ। ਮਹਿਮੂਦ Khalil ਦਾ ਜਿਹੜਾ ਸਾਥੀ ਸੀਗਾ ਮੋਸ਼ਨ ਜਿਹੜਾ ਮਹਦਾਵੀ, ਉਹ ਯੂ ਐਸ ਦਾ ਪਰਮਾਨੈਂਟ ਰੈਜ਼ੀਡੈਂਟ ਆ ਦਸ ਸਾਲ ਤੋਂ। ਉਹ ਆਪਣੀ ਸਿਟੀਜ਼ਨਸ਼ਿਪ ਦੀ Interview ਦੇ ਲਈ ਜਿਹੜਾ ਉਹ ਨਿਕਲਿਆ ਤੇ ਉਸ ਤੋਂ ਬਾਅਦ ਦੇ ਵਿੱਚ ਉਸ ਨੂੰ ਕਹਿੰਦੇ ਵੀ ਬਾਹਰ ਨਿਕਲਦਿਆਂ ਹੀ ਗ੍ਰਿਫਤਾਰ ਕਰ ਲਿਆ। ਕਸੂਰ ਉਹਦਾ ਇਹੀ ਆ ਵੀ ਉਹ ਪੈਲਸਤੀਨੀਅਨ ਸਟੂਡੈਂਟ ਯੂਨੀਅਨ ਇਸਨੇ ਬਣਾਈ ਤੇ ਐਂਟੀ ਇਜ਼ਰਾਈਲ ਜਾਂ ਗਾਜ਼ਾ ਦੇ ਹੱਕ ਦੇ ਵਿੱਚ ਜਿਹੜੇ ਪ੍ਰੋਟੈਸਟ ਰੈਲੀਜ਼ ਜਿਹੜੀਆਂ ਉਹਨਾਂ ਨੇ ਕੀਤੀਆਂ, ਉਸ ਦੇ ਵਿੱਚ ਇਹ ਜਿਹੜਾ ਉਹ ਸ਼ਾਮਲ ਸੀਗਾ। ਤੇ ਹਾਲ ਦੀ ਘੜੀ ਜਿਹੜੇ ਉੱਥੇ ਦੇ ਇੱਕ ਡਿਸਟ੍ਰਿਕਟ ਜੱਜ ਆ, ਉਹਨਾਂ ਨੇ ਕਿਹਾ ਵੀ ਭਾਈ ਤੁਸੀਂ ਇਸ ਨੂੰ ਡਿਸਟ੍ਰਿਕਟ ਆਫ ਵਰਮੌਂਟ ਤੋਂ ਬਾਹਰ ਜਿਹੜਾ ਉਹ ਨਹੀਂ ਲੈ ਕੇ ਜਾ ਸਕਦੇ, ਨਹੀਂ ਤਾਂ ਇਹਨਾਂ ਨੇ ਝੱਟ ਦੇਣੀ ਇਹਨੂੰ ਵੀ ਲੂਜ਼ੀਆਨਾ ਦੇ ਜਿਹੜੇ ਡਿਟੈਂਸ਼ਨ ਸੈਂਟਰ ਦੇ ਵਿੱਚ ਲੈ ਜਾਣਾ ਸੀਗਾ। ਸੋ ਟਰੰਪ ਪ੍ਰਸ਼ਾਸਨ ਜਿਹੜੇ ਆਈਸ ਆ, ਡੀਐਚਐਸ ਵਾਲੇ ਆ, ਉਹਨਾਂ ਦੇ ਏਜੰਟਸ ਆ, ਉਹ ਹਰ ਥਾਂ ਦੇ ਉੱਤੇ ਜਿਹੜੀ ਅਪਰੋਚ ਕਰ ਰਹੇ ਆ। ਜਿਹੜਾ ਬੰਦਾ ਉਹਨਾਂ ਨੂੰ ਲੱਗਦਾ ਵੀ ਉਹਨਾਂ ਦੀ ਲਿਸਟ ਦੇ ਵਿੱਚ ਉੱਤੇ ਆ, ਉਹ ਚਾਹੇ ਸਿਟੀਜ਼ਨਸ਼ਿਪ ਦੀ ਇੰਟਰਵਿਊ ਦੇ ਕੇ ਆਇਆ ਆ, ਚਾਹੇ ਅਦਾਲਤ ਦੇ ਵਿੱਚ ਕਿਸੇ ਹੋਰ ਮਾਮਲੇ ਵਿੱਚ ਉੱਥੇ ਗਿਆ ਹੋਇਆ ਆ, ਉਹਨਾਂ ਦੀ ਕਹਿੰਦੇ ਵੀ ਖੈਰ ਨਹੀਂ, ਅਸੀਂ ਉਹਨਾਂ ਨੂੰ ਜਿਹੜਾ ਉਹ ਚੱਕਣਾ ਹੀ ਚੱਕਣਾ ਹੈਗਾ ਆ।